ਗੜਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਝੋਨੇਵਾਲ ਵਿਖੇ ਬੀਤੀ ਰਾਤ ਮਾਹੌਲ ਉਸ ਸਮੇਂ ਤਣਾਅਪੂਰਨ ਹੋ ਗਿਆ, ਜਦੋਂ ਇਲਾਕੇ ਦੇ ਲੋਕਾਂ ਨੇ ਇੱਕ ਪ੍ਰਾਈਵੇਟ ਹਸਪਤਾਲ ਅੱਗੇ ਧਰਨਾ ਲਗਾ ਦਿੱਤਾ। ਇਸ ਮੌਕੇ ਬਲਰਾਮ ਸਿੰਘ ਪੁੱਤਰ ਕਿਸ਼ੋਰੀ ਲਾਲ, ਪਿੰਡ ਮਾਵਾ ਹਾਲ ਵਾਸੀ ਝੋਨੇਵਾਲ ਨੇ ਦੱਸਿਆ ਕਿ ਉਸ ਦੀ ਪਤਨੀ ਪੂਜਾ ਦੀ ਡਿਲੀਵਰੀ ਲਈ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੀ, ਜਿੱਥੇ ਕਿ ਉਸ ਦੀ ਪਤਨੀ ਅਤੇ ਬੱਚੇ ਦੀ ਜ਼ਿਆਦਾ ਸਿਹਤ ਖਰਾਬ ਹੋਣ ਦੇ ਚੱਲਦਿਆਂ ਹਸਪਤਾਲ ਦੇ ਡਾਕਟਰ ਵੱਲੋਂ ਕਿਸੇ ਹੋਰ ਹਸਪਤਾਲ ਰੈਫਰ ਕਰ ਦਿੱਤਾ ਗਿਆ, ਜਿੱਥੇ ਕਿ ਉਸ ਦੀ ਪਤਨੀ ਅਤੇ ਨਵ ਜਨਮੇ ਬੱਚੇ ਦੀ ਮੌਤ ਹੋ ਗਈ। ਉਨ੍ਹਾਂ ਦੋਸ਼ ਲਗਾਇਆ ਕਿ ਉਨ੍ਹਾਂ ਦੀ ਪਤਨੀ ਤੇ ਬੱਚੇ ਦੀ ਮੌਤ ਲਈ ਹਸਪਤਾਲ ਦਾ ਡਾਕਟਰ ਜ਼ਿੰਮੇਵਾਰ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀ ਡਾਕਟਰ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਘਰ ਵਾਲੀ ਇੱਥੇ ਆਈ ਹੋਈ ਤੀ ਆਪਣੇ ਪਿੰਡ ਭਵਾਨੀਪੁਰ ਜੀ, ਠੀਕ ਜੀ। ਉਹਨਾਂ ਦਾ ਇੱਥੇ ਟੈਸਟ ਇਲਾਜ ਚੱਲਦਾ ਪਿਆ ਸੀ, ਇੱਥੇ ਟਰੀਟਮੈਂਟ ਚੱਲਦਾ ਪਿਆ ਸੀ ਪ੍ਰਕਾਸ਼ ਹਸਪੀਟਲ 3 ਮਹੀਨਿਆਂ ਤੋਂ ਜੀ। ਡਿਲੀਵਰੀ ਵਾਸਤੇ ਆਏ ਇੱਥੇ ਸਰ ਜੀ, ਤੇ ਉਸ ਤੋਂ ਬਾਅਦ ਇਹਨਾਂ ਨੇ ਆਪਰੇਸ਼ਨ ਕਰਤਾ ਜੀ। ਬੱਚੇ ਦੀ ਹਾਲਤ ਵੀ ਬਹੁਤ ਜ਼ਿਆਦਾ ਖਰਾਬ ਸੀ। ਉਸ ਤੋਂ ਬਾਅਦ ਬੱਚੇ ਨੂੰ ਰੈਫਰ ਕਰਤਾ ਇਹਨਾਂ ਨੇ ਇੱਥੋਂ, ਤੇ ਉਸ ਤੋਂ ਬਾਅਦ ਮੇਰੀ ਜੋ ਵਾਈਫ ਤੀ, ਉਹਨੂੰ ਵੀ ਮਤਲਬ 14 ਘੰਟਿਆਂ ਬਾਅਦ ਰੈਫਰ ਕਰਤਾ ਜੀ ਇੱਥੋਂ, ਠੀਕ ਹੈ ਜੀ, ਗੁਰਦੇਵ ਹਸਪੀਟਲ ਨੂੰ ਜੀ।
ਗੁਰਦੇਵ ਦੇ ਭੇਜੇ ਇਹਨਾਂ ਨੇ?
ਇਹਨਾਂ ਨੇ ਪਹਿਲੇ ਸਾਨੂੰ ਗੁਰਦੇਵ ਦੇ ਭੇਜਿਆ, ਗੁਰਦੇਵ ਦੇ ਅਸੀਂ ਪੁੱਜੇ, ਠੀਕ ਹੈ ਜੀ, 2 ਵੱਜ ਕੇ।
ਤੁਹਾਡੀ ਮਿਸਿਸ ਦੋਨੋਂ ਨਾਲ ਹੀ ਸੀਗੇ?
ਨਹੀਂ ਨਹੀਂ, ਮਿਸਿਸ ਦੀ ਕੱਲੀ ਵੀ ਮਿਸਿਸ ਸੀ, ਬੱਚਾ ਉੱਧਰ ਸੀ, ਊਨੇ ਸੀ ਐਡਮਿਟ। ਹਾਂਜੀ, ਬੱਚਾ ਉੱਦਣ ਹੀ ਐਡਮਿਟ ਉੱਧਰ ਭੇਜਤਾ ਤਾ, ਉਹਦੀ ਬਹੁਤ ਜ਼ਿਆਦਾ ਹਾਲਤ ਖਰਾਬ ਸੀ। ਹਾਂਜੀ।
ਬੱਚੇ ਨੂੰ ਕੀ?
ਸਰ, ਉਹ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ, ਬੱਚੇ ਦੀ ਕੰਡੀਸ਼ਨ ਬਹੁਤ ਜ਼ਿਆਦਾ ਖਰਾਬ ਸੀ। ਬੱਚਾ ਨਹੀਂ ਬਚਿਆ ਸਰ, ਉਹਦੀ ਵੀ ਕੱਲ੍ਹ ਡੈਥ ਹੋ ਗਈ ਪੀਜੀਆਈ। ਊਨੇ ਤੋਂ ਉਹਨੇ ਰੈਫਰ ਕਰਤਾ ਪੀਜੀਆਈ ਨੂੰ, ਉੱਥੇ ਜਾ ਕੇ ਉਹਦੀ ਡੈਥ ਹੋ ਗਈ ਜੀ, ਪੀਜੀਆਈ ਜਾ ਕੇ ਡੈਥ ਹੋ ਗਈ। ਹਾਂਜੀ। ਘਰ ਵਾਲੀ ਇਹਨਾਂ ਨੇ ਇੱਥੇ ਤੇ ਭੇਜੀ ਤੀ ਜੀ ਰਾਤ ਨੂੰ 2 ਵਜੇ, ਆਪਣੇ ਆਪ ਐਂਬੂਲੈਂਸ ਮੰਗਾਈ, ਸਾਰਾ ਕੁਛ ਕੀਤਾ। ਇਹ ਨਹੀਂ ਸਾਨੂੰ ਨਹੀਂ ਜੀ ਕੁਛ ਵੀ ਦੱਸਿਆ ਹੈਗਾ ਪੁੱਛ। ਉਸ ਤੋਂ ਬਾਅਦ ਗੁਰਦੇਵ ਹਸਪੀਟਲ ਗਏ, ਗੁਰਦੇਵ ਹਸਪੀਟਲ ਨੇ ਦੱਸਿਆ ਕਿ ਇਸ ਦੀ ਬਹੁਤ ਜ਼ਿਆਦਾ ਹਾਲਤ ਨਾਜ਼ੁਕ ਹੈ, ਵੀ ਤੁਸੀਂ ਬਹੁਤ ਜ਼ਿਆਦਾ ਟਾਈਮ ਕਰ ਲਿਆ ਲਿਆਉਣ 'ਚ, ਵੀ ਤੁਹਾਨੂੰ ਸਮੇਂ ਦੇ ਨਾਲ ਪਹੁੰਚਣਾ ਚਾਹੀਦਾ ਤਾਂ ਲੈ ਕੇ।
ਫਿਰ ਕਿੱਥੇ ਲੈ ਕੇ ਗਏ?
ਫਿਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਟਰੀਟਮੈਂਟ ਦਿੱਤਾ, ਇਹਨੂੰ ਜਲਦੀ ਜਲਦੀ ਤੁਸੀਂ ਪੀਜੀਆਈ ਲੈ ਜਾਓ। ਉਸ ਤੋਂ ਬਾਅਦ ਅਸੀਂ ਸਿੱਧਾ ਪੀਜੀਆਈ ਲੈ ਗਏ। ਉਸ ਤੋਂ ਬਾਅਦ ਉਹਨੇ ਉੱਥੇ ਆਪਣਾ ਇਲਾਜ ਕੀਤਾ, ਸਾਰਾ ਟਰੀਟਮੈਂਟ ਦਿੱਤਾ, ਕੁਛ ਵੀ ਹੈ, ਡੈਥ ਹੋ ਗਈ ਮਤਲਬ ਉੱਥੇ।
ਹੁਣ ਤੁਹਾਡੀ ਕੀ ਮੰਗ ਹੈ ਜੀ?
ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਇੱਦਾਂ ਦੇ ਹਸਪੀਟਲ ਹੈ ਖੋਲ੍ਹ ਕੇ ਬੈਠੇ ਹੋਏ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ, ਨੱਥ ਪਾਉਣੀ ਚਾਹੀਦੀ ਇਹਨਾਂ ਨੂੰ, ਤਾਂ ਕਿ ਅੱਜ ਮੇਰੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ। ਅੱਜ ਮੇਰੇ ਘਰ 'ਚ ਦੋ ਦੋ ਜੀਆਂ ਦੀ ਜਾਨ ਗਈ।
ਉਧਰ ਚੌਂਕੀ ਇੰਚਾਰਜ ਬਿਨੇਵਾਲ ਏਐਸਆਈ ਵਾਸਦੇਵ ਨੇ ਦੱਸਿਆ ਕਿ ਥਾਣਾ ਗੜਸ਼ੰਕਰ ਵਿਖੇ ਹਸਪਤਾਲ ਦੇ ਡਾਕਟਰ ਖਿਲਾਫ ਮਾਮਲਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
ਬਲਰਾਮ ਸਿੰਘ ਸਨ of Kishori ਲਾਲ ਮਿਲਿਆ, ਜਿਹਨੇ ਦੱਸਿਆ ਵੀ ਮੇਰੀ ਵਾਈਫ ਇੱਥੇ ਜਿਹੜੀ ਹੈਗੀ ਅਸੀਂ 20 ਤਰੀਕ ਨੂੰ ਐਡਮਿਟ ਕਰਾਈ ਸੀਗੀ। 21 ਤਰੀਕ ਨੂੰ ਉਹਦੀ ਪਹਿਲੇ ਮਤਲਬ 2-3 ਮਹੀਨੇ ਤੋਂ ਉਹਦਾ ਟ੍ਰੀਟਮੈਂਟ ਚੱਲਦਾ ਸੀਗਾ ਇੱਥੋਂ, ਚੈੱਕਅਪ ਵਗੈਰਾ ਇੱਥੋਂ ਹੁੰਦਾ ਸੀਗਾ।
ਪ੍ਰੈਗਨੈਂਟ ਸੀਗੀ ਉਹ, ਅਤੇ ਡਿਲੀਵਰੀ ਵਾਸਤੇ ਇਹਨਾਂ ਨੇ 20 ਤਰੀਕ ਨੂੰ ਉਹਨੂੰ ਐਡਮਿਟ ਕਰਾਇਆ। 21 ਤਰੀਕ ਨੂੰ ਜਿਹੜਾ ਸੁਬਾਹ ਹੈ ਇਹਨਾਂ ਨੇ 10:30 11 ਵਜੇ ਉਹਦੀ ਡਿਲੀਵਰੀ ਕਰ ਦਿੱਤੀ ਅਤੇ ਡਿਲੀਵਰੀ ਹੋਣ ਤੋਂ ਬਾਅਦ ਉਹਦੀ ਜਿਹੜੀ ਹਾਲਤ ਬਾਹਲੀ ਵਧੀਆ ਨਹੀਂ ਹੋਈ, ਹਾਲਤ ਕਮਜ਼ੋਰ ਹੁੰਦੀ ਗਈ, ਵੀਕ ਹੁੰਦੀ ਗਈ। ਅਤੇ ਉਸ ਤੋਂ ਬਾਅਦ ਜਿਹੜਾ ਬੱਚਾ ਸੀਗਾ ਇਹਨਾਂ ਨੇ ਉਹ ਉਸੇ ਟਾਈਮ ਤਕਰੀਬਨ ਅੱਧੇ ਘੰਟੇ ਬਾਅਦ ਇਹਨਾਂ ਨੇ ਉਹਨੇ ਰੈਫਰ ਕਰਤਾ ਹੋਸਪਿਟਲ ਵਾਲਿਆਂ ਨੇ, ਇਹਦੀ ਹਾਲਤ ਬਾਹਲੀ ਵਧੀਆ ਨਹੀਂ ਹੈ, ਜਦ ਕਿ ਪਹਿਲੇ ਕਹਿੰਦੇ ਸੀਗਾ ਬੱਚਾ ਬਹੁਤ ਵਧੀਆ, ਬੱਚਾ ਬਹੁਤ ਵਧੀਆ। ਉਸ ਤੋਂ ਬਾਅਦ ਫਿਰ ਇਹਦੀ ਹਾਲਤ ਖਰਾਬ ਹੋ ਗਈ ਪੂਜਾ ਦੇਵੀ ਦੀ, ਉਹਦੀ ਵਾਈਫ ਦੀ, ਅਤੇ ਉਹਨੂੰ ਇਹਨਾਂ ਨੇ ਰੈਫਰ ਕਰ ਦਿੱਤਾ ਇੱਥੇ ਨੂਰਪੁਰ ਬੇਦੀ ਗੁਰਦੇਵ ਹੋਸਪਿਟਲ ਦਾ। ਉਸ ਤੋਂ ਬਾਅਦ ਇਹਨਾਂ ਨੇ ਪਰਿਵਾਰ ਨੇ ਪਤਾ ਨਹੀਂ ਇਹਨਾਂ ਨੂੰ ਨਹੀਂ ਸਮਝ ਸੀਗੀ, ਇਹਨਾਂ ਨੇ ਲਿਆ ਕੇ ਚੱਕ ਕੇ ਉਹਦਾ ਸੰਸਕਾਰ ਕਰ ਦਿੱਤਾ। ਅਤੇ ਕੱਲ੍ਹ ਫਿਰ ਬੱਚੇ ਦੀ ਜਿਹੜੀ ਹਾਲਤ, ਬੱਚਾ ਵੀ ਹਾਲਤ, ਉਹਦੀ ਹਾਲਤ ਵਿਗੜ ਗਈ। ਉੱਥੇ ਊਨੇ ਵਾਲਿਆਂ ਨੇ, ਕ੍ਰਿਸ਼ਨਾ ਹੋਸਪਿਟਲ ਵਾਲਿਆਂ ਨੇ ਉਹਨੂੰ ਰੈਫਰ ਕਰ ਦਿੱਤਾ ਉੱਥੇ ਦਾ PGI ਦਾ, ਅਤੇ ਕੱਲ੍ਹ ਬੱਚੇ ਦੀ ਵੀ ਡੈਥ ਹੋ ਗਈ। ਅਤੇ ਬੱਚਾ ਲਿਆ ਕੇ ਉੱਥੇ ਬੈਠੇ ਸੀਗੇ ਇਹ ਅਤੇ ਕਾਫੀ ਸ਼ੋਰ ਸ਼ਰਾਬਾ ਹੁੰਦਾ ਸੀਗਾ ਅਤੇ ਉਹਦੇ ਵਿੱਚ ਸੰਬੰਧ 'ਚ ਆਪਾਂ ਫਿਰ ਇਹਨਾਂ ਦੀ ਜਾ ਕੇ ਗੱਲਬਾਤ ਸੁਣੀ ਅਤੇ ਜਿਹੜਾ ਉਹਨੂੰ ਚਲਾਉਣ ਵਾਲਾ ਡਾਕਟਰ ਸੀਗਾ, doctor Ashwani Kumar son of Prakash, late Prakash Chand, Prakash hospital ਜਿਹੜਾ ਚਲਾ ਰਿਹਾ ਸੀਗਾ, ਮੈਨੇਜ ਕਰ ਰਿਹਾ ਸੀਗਾ, ਉਹਦੇ 'ਤੇ ਫਿਰ ਅਸੀਂ FIR lodge ਕਰ ਦਿੱਤੀ।